ਜਿਹੜਾ ਬਈ ਆਹ ਨੌ ਸੌ ਤਰੇਹਠ ਹੈਗਾ, ਵੀਹ ਮਾਡਲ ਆ।
ਹੂੰ ਇਹ ਵੀਹ ਮਾਡਲ ਆ ਬਾਈ, ਵੀਹ ਦੇ ਦਸਵੇਂ ਮਹੀਨੇ ਦਾ ਨਿਕਲਿਆ, ਪੰਜ ਸੌ ਬਵੰਜਾ ਘੰਟੇ ਚੱਲਿਆ।
ਹਾਂਜੀ, ਪੰਜ ਸੌ ਬਵੰਜਾ ਘੰਟੇ ਚੱਲਿਆ ਹੋਇਆ ਦਾ ਸਿੱਧਾ ਸਾਰਾ ਸੌ ਡੇਢ ਸੌ ਡੇਢ ਸੌ ਘੰਟਾ ਚੱਲਿਆ, ਇੱਕ ਸੌ ਸੱਠ ਘੰਟੇ ਹਨਾ।
ਹਾਂ,
ਦੇ ਸਕਦੇ ਹੋ ਤੁਸੀਂ ਕੰਡੀਸ਼ਨ। ਜੇ ਕਿਸੇ ਭਰਾ ਨੇ ਲੈਣਾ ਹੋਇਆ, ਨੰਬਰ ਆਪਾਂ ਬਾਈਆਂ ਦਾ ਲੈ ਜਾਂਗੇ, ਸਕਰੀਨ ਤੇ ਚਲਾ ਦਿਆਂਗੇ, ਉਹ ਨੰਬਰ ਤੇ ਸੰਪਰਕ ਕਰ ਲਿਓ। ਵੀ ਦੋਸਤੋ, ਅੱਜ ਆਪਾਂ ਪਹੁੰਚੇ ਆ ਬਰਨਾਲਾ ਟਰੈਕਟਰ ਮੰਡੀ ਤੇ। ਜਿਵੇਂ ਤੁਹਾਨੂੰ ਪਤਾ ਆਣਾ ਵੀ ਹਰ ਸੋਮਵਾਰ ਨੂੰ ਲੱਗਦੀ ਹੈ ਇੱਥੇ। ਤੇ ਆਜੋ ਫਿਰ ਵੀਰਾਂ ਦੇ ਆ ਆਪਾਂ ਗੱਲਬਾਤ ਕਰਨੇ ਆ, ਦਿਖਾਉਣਾ ਟਰੈਕਟਰ ਤੇ ਨੰਬਰ ਵੀ ਲੈ ਕੇ ਦੇਵਾਂ। ਨੰਬਰ ਜਿਹੜੇ ਆਪਾਂ ਸਕਰੀਨ ਤੇ ਚਲਾ ਦਿਆਂਗੇ ਕੁਛ ਕੁ ਦੇ ਤਾਂ, ਤੇ ਕੁਛ ਕੁ ਦੇ ਆਪਾਂ ਬੋਲ ਕੇ ਦੱਸਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਧਿਆਨ ਨਾਲ ਦੇਖਿਓ। ਤੇ ਚੰਗੇ ਚੰਗੇ ਟਰੈਕਟਰ ਜਿਹੜੇ ਨਵੇਂ ਨਵੇਂ ਟਰੈਕਟਰ ਹਨਾ ਪਹੁੰਚਦੇ ਆ ਮੰਡੀ ਤੇ ਇੱਥੇ। ਜੇ ਕੋਈ ਚਾਹਵਾਨ ਵੀਰ ਆ ਤਾਂ ਤੁਸੀਂ ਮੰਡੀ ਤੋਂ ਆ ਕੇ ਜਿਹੜਾ ਟਰੈਕਟਰ ਖਰੀਦ ਸਕਦੇ ਹੋ। ਬਾਕੀ ਇਹਦੇ ਲੋਨ ਵਗੈਰਾ ਜਿਹੜੇ ਆਪਾਂ ਵੀਡੀਓ 'ਚ ਦਿਖਾਵਾਂਗੇ, ਲੋਨ ਵਗੈਰਾ ਦੀ ਸੁਵਿਧਾ ਹੈਗੀ ਹੈ ਕਿ ਨਾ, ਉਹ ਵੀ ਤੁਹਾਨੂੰ ਸਾਰੀ ਪੁੱਛ ਕੇ ਵੀਰਾਂ ਤੋਂ ਦੇਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ। ਜੇ ਰਿਸਪੌਂਸ ਵਧੀਆ ਰਿਹਾ ਤੁਹਾਨੂੰ ਹਰ ਇੱਕ ਮੰਡੀ ਆਪਾਂ ਕਵਰ ਕਰਕੇ ਦਿਖਾਇਆ ਕਰਾਂਗੇ ਮੰਡੀ ਦੇ ਟਰੈਕਟਰਾਂ ਦੀ, ਜਿਵੇਂ ਤਲਵੰਡੀ ਸਾਬੋ ਹੋ ਗਈ ਹਨਾ, ਤੇ ਜਿਵੇਂ ਮੌੜ ਵੀ ਲੱਗਦੀ ਹੈਗੀ ਹੁਣ ਤੇ ਹਰ ਸ਼ੁੱਕਰਵਾਰ ਨੂੰ ਸ਼ਾਇਦ, ਤੇ ਮੰਨ ਲਓ ਵੀ ਆਹ ਬਰਨਾਲਾ ਟਰੈਕਟਰ ਮੰਡੀ ਲੱਗਦੀ ਹੈ ਜਿਹੜੀ ਸੋਮਵਾਰ ਨੂੰ। ਤੇ ਆਜੋ ਫਿਰ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ ਤੇ ਕਰਾਉਣੇ ਆ ਬਾਈਆਂ ਨਾਲ ਗੱਲਬਾਤ। ਦੋਸਤੋ, ਤੁਹਾਨੂੰ ਆਪਾਂ ਨਾ ਬਰਨਾਲਾ ਟਰੈਕਟਰ ਮੰਡੀ ਤੋਂ ਟਰੈਕਟਰ ਦਿਖਾਉਣੇ ਆ ਬਾਈ ਕੋਲੇ ਹਨਾ, ਜਿਹੜੇ ਹੈਗੇ ਇੱਧਰ, ਜਿਵੇਂ ਸੋਨਾਲੀਕਾ ਖੜਾ ਸੱਤ ਸੌ ਪੰਜਾਹ ਤੇ ਨੌ ਸੌ ਤਰੇਹਠ, ਅੱਠ ਸੌ ਪਚਵੰਜਾ ਨਵਾਂ। ਤੇ ਬਾਕੀ ਆਪਾਂ ਜਾਣਕਾਰੀ ਬਾਈ ਤੋਂ ਲੈਂਦੇ ਆ ਟਰੈਕਟਰਾਂ ਬਾਰੇ। ਜਿਵੇਂ ਆਹ ਅੱਠ ਸੌ ਬਵੰਜਾ ਟਰੈਕਟਰ ਖੜਾ ਹਨਾ, ਵੀਹ ਮਾਡਲ ਹੈਗਾ ਤੇ ਸੱਤ ਲੱਖ ਪੱਚੀ ਹਜ਼ਾਰ ਡਿਮਾਂਡ ਆ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ ਸਾਰੀ ਵੀ ਕੀ ਕੰਡੀਸ਼ਨ ਹੈ ਇਹਦੀ, ਕੀ ਗੱਲਬਾਤ ਹੋਊ, ਸਾਰੀ ਬਾਈ ਨਾਲ ਕਰਦੇ ਆ। ਆਈ ਬਾਈ ਮਾੜਾ ਜਿਹਾ ਉਰਾਂ।
ਆ ਤੋਰੀ ਕਰਦੇ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਆਪਣਾ?
ਕਰਮਜੀਤ ਬਾਈ, ਭੱਠਲ ਪਿੰਡ ਆ ਬਾਈ,
ਕਰਮਜੀਤ। ਕਿਹੜਾ ਪਿੰਡ ਆ ਬਾਈ ਆਪਣਾ? ਪੱਠਲਾ। ਜ਼ਿਲ੍ਹਾ ਕਿਹੜਾ ਪੈ ਜਾਂਦਾ?
ਬਰਨਾਲਾ ਹੀ ਪੈਂਦਾ।
ਬਰਨਾਲਾ ਹੀ। ਠੀਕ ਆ ਬਾਈ। ਆਪਣੇ ਕੋਲੇ ਆਹ ਟਰੈਕਟਰ ਸੋਨਾਲੀਕਾ ਹੋ ਗਿਆ ਸੱਤ ਸੌ ਪੰਜਾਹ ਹਨਾ, ਆਹ ਨੌ ਸੌ ਤਰੇਹਠ ਹੋ ਗਿਆ। ਜਿਹੜਾ ਬਾਈ ਆਹ ਨੌ ਸੌ ਤਰੇਹਠ ਹੈਗਾ, ਵੀਹ ਮਾਡਲ ਆ।
ਹੂੰ ਇਹ ਵੀਹ ਮਾਡਲ ਆ ਬਾਈ, ਵੀਹ ਦੇ ਦਸਵੇਂ ਮਹੀਨੇ ਦਾ ਨਿਕਲਿਆ, ਪੰਜ ਸੌ ਬਵੰਜਾ ਘੰਟੇ ਚੱਲਿਆ।
ਹਾਂਜੀ, ਪੰਜ ਸੌ ਬਵੰਜਾ ਘੰਟੇ ਚੱਲਿਆ ਹੋਇਆ।
ਹਾਂ, ਪਹਿਲੇ ਘਰ ਦਾ, ਨਗਦ ਕੈਸ਼ ਦਾ।
ਠੀਕ ਆ, ਠੀਕ ਆ, ਨਗਦ ਕੈਸ਼ ਆਇਆ ਹੋਇਆ ਹੈਗਾ। ਠੀਕ ਆ ਬਈ, ਟਾਇਰ ਟੂਰ ਵਧੀਆ ਪਵਾਇਆ ਹਨਾ।
ਇਹ ਵੀ ਮਿਲ ਜਾਣਗੇ ਟਾਇਰ, ਜੇ ਇਹ ਲੈਣੇ ਨੇ, ਜੇ ਦੂਜੇ ਲੈਣੇ ਨੇ ਦੂਜੇ ਵੀ ਮਿਲ ਜਾਣਗੇ। ਇੱਕ ਜੋੜਾ ਮਿਲੂ, ਜਿਹੜਾ ਮਰਜ਼ੀ ਲੈ ਲੇ।
ਠੀਕ ਆ, ਠੀਕ ਠੀਕ ਆ, ਠੀਕ ਆ। ਮੰਨ ਲਓ ਵੀ ਜੇ ਕਿਸੇ ਨੇ ਆਹੀ ਐਂ ਜਾਣਾ ਹੋਇਆ ਵੀ ਲਿਜਾ ਸਕਦਾ।
ਫੇਰ ਐਂ ਵੀ ਮਿਲ ਜੂ, ਜੇ ਦੂਜਾ ਜੋੜਾ ਲੈਣਾ ਤਾਂ ਇਹ ਲਾਉਣਾ ਪਊ ਫਿਰ।
ਠੀਕ ਆ, ਇਹ ਲਾਉਣਾ ਪਊਗਾ ਵੀ ਦੂਜਾ ਪਵਾ ਸਕਦਾ।
ਹਾਂ ਹਾਂ
ਠੀਕ ਆ। ਲੈ ਵੀ ਮਿੱਤਰੋ, ਜੇ ਨਾਰਮਲ ਟਾਇਰ ਚਾਹੀਦਾ ਤੁਸੀਂ ਉਹ ਵੀ ਪਵਾ ਸਕਦੇ ਹੋ, ਜੇ ਐਵੇਂ ਜੱਕਰ ਲਿਜਾਣੇ ਆ ਤਾਂ ਤੁਸੀਂ ਐਵੇਂ ਜੱਕਰ ਵੀ ਲਿਜਾ ਸਕਦੇ ਹੋ।
ਹੂੰ
ਬਾਈ, ਡਿਮਾਂਡ ਕੀ ਰੱਖੀ ਇਹਦੀ? ਸੱਤ ਲੱਖ ਪੱਚੀ ਹਜ਼ਾਰ।
ਡਿਮਾਂਡ ਦਾ ਸੱਤ ਪੱਚੀ ਆ ਬਾਈ, ਪੂਰੇ ਸੱਤ ਦਾ ਦੇ ਦਾਂਗੇ।
ਠੀਕ ਆ, ਪੂਰੇ ਸੱਤ ਦਾ।
ਹਾਂ, ਮਾਨ ਹੋ ਜੂ ਯਾਰ, ਪੂਰਾ ਮਾਨ ਤਾਨ ਪੂਰਾ ਖੁੱਲਾ ਕਰ ਦਾਂਗੇ ਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਕੰਡੀਸ਼ਨ ਵੀ ਨਵੀਂ ਪਈ ਆ ਨਾ ਬਾਈ ਜਮਾ।
ਜਮ ਬਾਈ, ਪੰਜ ਸੌ ਘੰਟਾ ਚੱਲੇ ਯਾਰ ਰੀਜਨ ਵਾਲਾ, ਟਾਇਰਾਂ ਦੇ ਉੱਤੇ ਉਹ ਪਿਛਲਿਆਂ ਦੇ ਨਿਸ਼ਾਨ ਪਏ ਨੇ।
ਠੀਕ ਆ, ਠੀਕ ਆ। ਪੰਜ ਸੌ ਘੰਟਾ ਚੱਲਿਆ ਜਮਾ ਰਜਨ ਵਾਲਾ ਟਰੈਕਟਰ। ਬਾਕੀ ਬਾਈ ਕਹਿੰਦਾ ਮਾਨ ਤਾਂ।
ਦਸਵੇਂ ਮਹੀਨੇ ਦਾ, ਉਹਦੇ ਵੀ ਵੀਹ ਦੇ ਵੀ ਹਾਈ ਵਾਲਾ ਇਹ।
ਠੀਕ ਠੀਕ ਆ, ਠੀਕ ਆ, ਹਾਈ ਗੇਅਰਾਂ ਵਾਲਾ।
ਹੂੰ
ਠੀਕ ਆ, ਠੀਕ ਆ। ਨੰਬਰ ਬੋਲ ਦੇ ਬਾਈ ਆਪਣਾ ਇੱਕ ਵਾਰੀ।
ਚੁਰਾਨਵੇਂ ਸੱਤ ਸੌ ਚੁਰਾਸੀ ਬਾਈ,
ਚੁਰਾਨਵੇਂ ਸੱਤ ਸੌ ਚੁਰਾਸੀ ਜ਼ੀਰੋ ਅਠੱਤਰ ਜ਼ੀਰੋ ਨੌ।
ਜ਼ੀਰੋ ਅਠੱਤਰ ਜ਼ੀਰੋ ਨੌ। ਹਾਂ,
ਠੀਕ ਆ। ਤੇ ਬਾਈ ਜਿਹੜਾ ਸੋਨਾਲੀਕਾ ਖੜਾ ਇੱਧਰ ਸੱਤ ਸੌ ਪੰਜਾਹ।
ਇਹ ਇੱਕੀ ਮਾਡਲ ਆ ਬਾਈ, ਬਠਿੰਡਾ ਨੰਬਰ ਆ ਇਹ।
ਠੀਕ ਆ ਜੀ। ਹਾਂਜੀ,
ਇਹ ਸੱਤ ਸੌ ਘੰਟਾ ਚੱਲਿਆ ਹੋਇਆ।
ਠੀਕ ਆ ਜੀ।
ਇਹ ਦੇ ਦਾਂਗੇ ਬਾਈ ਪੂਰੇ ਛੇ ਲੱਖ ਦਾ।
ਪੂਰੇ ਛੇ ਲੱਖ ਦਾ।
ਹਾਂ, ਸੀ ਪੈਂਤੀ ਆ ਬਾਈ।
ਡਿਮਾਂਡ ਇਹਦੀ ਛੇ ਪੈਂਤੀ ਆ ਹਨਾ। ਠੀਕ ਆ ਬਾਈ, ਇਹ ਕਿੰਨਾ ਕੁ ਚੱਲਿਆ ਚੁੱਲਿਆ?
ਬਾਕੀ ਜੇ ਕਿਸੇ ਨੇ ਲੋਨ ਕਰਾਉਣਾ, ਲੋਨ ਲੋਨ ਵੀ ਬਾਈ ਪੂਰਾ ਫੁੱਲ ਹੋ ਜੂ।
ਠੀਕ ਆ, ਠੀਕ ਆ। ਲੈ ਵੀ ਬਾਈ, ਟਰੈਕਟਰ ਜਿਹੜੇ ਮਰਜ਼ੀ ਤੇ ਲੋਨ ਕਰਾ ਸਕਦਾ।
ਜਿਹੜੇ ਮਰਜ਼ੀ ਬਾਈ ਟਰੈਕਟਰ ਹੁੰਦੇ ਨੇ ਘੱਟੋ ਘੱਟ ਆਪਣੇ ਲਈ ਦਸ ਗਿਆਰਾਂ।
ਠੀਕ ਆ, ਵੀ ਲੋਨ ਵੀ ਹੋ ਜਾਂਦਾ ਤੁਹਾਡਾ।
ਹੂੰ ਹਾਂ, ਲੋਨ ਕਰਾ ਦਾਂਗੇ ਬਾਈ ਆਪ।
ਠੀਕ ਆ। ਲੈ ਵੀ ਮਿੱਤਰੋ, ਜੇ ਲੋਨ ਕਰਾਉਣਾ ਤੁਸੀਂ, ਲੋਨ ਵੀ ਬਾਈ ਕਹਿੰਦਾ ਕਰ ਕਰਾ ਕੇ ਦੇ ਦਾਂਗੇ ਆਪਾਂ। ਤੇ ਬਾਕੀ ਨੰਬਰ ਬਾਈ ਦਾ ਬੋਲਤਾ, ਇਹ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ। ਜਿਵੇਂ ਸੋਨਾਲੀਕਾ ਟਰੈਕਟਰ ਹਨਾ, ਕੰਡੀਸ਼ਨ ਤੁਹਾਨੂੰ ਆਪਾਂ ਚੈੱਕ ਕਰਾ ਦਿੰਦੇ ਆ। ਨਵੇਂ ਟਰੈਕਟਰ ਆ ਜਮਾ ਬਿਲਕੁਲ, ਤੇ ਟਾਇਰਾਂ ਟੂਰਾਂ ਕਰੀ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਬਾਈ ਦਾ ਪਿੰਡ ਭੱਠਲਾ, ਜ਼ਿਲ੍ਹਾ ਬਰਨਾਲਾ। ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਟਰੈਕਟਰ ਜਿਹੜੇ ਬਾਈਆਂ ਕੋਲੇ ਚੰਗੇ ਟਰੈਕਟਰ ਘਰੇ ਹੁੰਦੇ ਆ, ਲੋਨ ਲਾਣ ਤੁਹਾਨੂੰ ਸਾਰਾ ਕੁਝ ਕਰਾ ਕੇ ਜਿਹੜਾ ਕੰਪਲੀਟ ਦੇਣਗੇ। ਜਿਵੇਂ ਇੱਧਰ ਨੌ ਸੌ ਤਰੇਹਠ ਟਰੈਕਟਰ ਹਨਾ ਜਿਹੜਾ ਆਹ ਅੱਠ ਸੌ ਬਵੰਜਾ, ਇਹ ਵੀ ਜਮਾਂ ਬਿਲਕੁਲ ਨਵਾਂ ਗਾ, ਪੰਜ ਸੌ ਬਵੰਜਾ ਬਵੰਜਾ ਘੰਟੇ ਚੱਲਿਆ ਹੋਇਆ ਹੈਗਾ। ਤੇ ਬਾਕੀ ਤੁਸੀਂ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋਗੇ, ਦੇ ਸਕਦੇ ਹੋ ਤੁਸੀਂ। ਕੰਡੀਸ਼ਨ ਜਮਾਂ ਨਵੀਂ ਆ ਬਿਲਕੁਲ, ਸਾਈਡ ਗੇਅਰ ਹੈਗਾ ਤੇ ਨਵੀਂ ਟਰੈਕਟਰ ਪਿਆ ਗਾ ਜਮਾਂ ਹਨਾ। ਬਾਕੀ ਇਹਦੇ ਸੱਤ ਲੱਖ ਪੱਚੀ ਹਜ਼ਾਰ ਡਿਮਾਂਡ ਆ, ਬਾਕੀ ਬਾਈ ਕਹਿੰਦਾ ਆਪਾਂ ਸੱਤ ਲੱਖ ਦਾ ਦਾਂਗੇ। ਜੇ ਕਿਸੇ ਭਰਾ ਨੇ ਲੋਨ ਕਰਾਉਣਾ, ਉਹ ਵੀ ਲੋਨ ਵੀ ਬਾਈ ਜਿਹੜੇ ਕਰਾ ਕੇ ਦੇ ਦੇਣਗੇ। ਟਾਇਰਾਂ ਕੰਨੀਓ ਬਾਈ ਕਹਿੰਦਾ ਜੇ ਤੁਸੀਂ ਆਹ ਟਾਇਰ ਲੈਣੇ ਆ ਬੀ ਕੇ ਟੀ ਦੇ ਆਗੇ ਤਾਂ ਇਹ ਵੀ ਲੈ ਸਕਦੇ ਹੋ, ਨਹੀਂ ਤੁਹਾਨੂੰ ਇਹ ਜੇ ਬਦਲਨੇ ਆਗੇ ਤਾਂ ਤੁਹਾਨੂੰ ਨਾਰਮਲ ਲੈਣੇ ਆ, ਤੁਹਾਨੂੰ ਉਹ ਮਿਲ ਜਾਣਗੇ, ਪਰ ਇਹ ਨਾਲ ਨਹੀਂ ਬਾਈ ਕਹਿੰਦਾ ਆਪਾਂ ਦੇਣੇ। ਫਿਰ ਇਹ ਇਹ ਆਪਾਂ ਲਾ ਕੇ ਰੱਖ ਲਿਆ, ਇੱਕ ਜੋੜੇ ਮਿਲੂਗਾ। ਦੇ ਸਕਦੇ ਤੁਸੀਂ। ਟਰੈਕਟਰ ਦੀ ਕੰਡੀਸ਼ਨ ਜਿਹੜੀ ਫੁੱਲ ਜਮਾ ਨਵੀਂ ਪਈ ਆ ਹਨਾ, ਤੇ ਨਵੀਂ ਟਰੈਕਟਰ ਆ ਬਿਲਕੁਲ ਜੈਨੂਅਨ, ਤੇ ਦੇ ਸਕਦੇ ਤੁਸੀਂ। ਜੇ ਕਿਸੇ ਭਰਾ ਨੇ ਲੈਣਾ ਹੋਇਆ ਨਵਾਂ ਟਰੈਕਟਰ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਤੇ ਆ ਜਾਓ ਫਿਰ ਵੀਡੀਓ ਦੇ ਵਿੱਚ ਤੁਹਾਨੂੰ ਅੱਗੇ ਟਰੈਕਟਰਾਂ ਦੀ ਹੋਰ ਆਪਾਂ ਜਾਣਕਾਰੀ ਲੈ ਕੇ ਦਿੰਦੇ ਹਨਾ। ਜਿਹੜੇ ਅੱਠ ਸੌ ਉਣੰਜਾ ਟਰੈਕਟਰਾਂ ਦੀ ਬਹੁਤ ਡਿਮਾਂਡ ਰਹਿੰਦੀ ਆ, ਸਾਰੇ ਬੰਦ ਤੇ ਟਰੈਕਟਰ ਦਿਖਾਵਾਂ ਤੁਹਾਨੂੰ, ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ। ਆ ਜਾਓ ਤੋਂ ਤੁਹਾਨੂੰ ਇੱਕ ਆ ਨਾ ਆਪਾਂ ਟਰੈਕਟਰ ਦਿਖਾਉਣੇ ਆ ਅਰਜਨ ਨੋਵੋ ਮਹਿੰਦਰਾ ਵਾਲਿਆਂ ਦਾ ਛੇ ਸੌ ਪਚਵੰਜਾ ਡੀ I, ਦੇ ਸਕਦੇ ਜਮਾਂ ਨਵਾਂ ਗਾ, ਤੇਈ ਮਾਡਲ ਆ। ਤੇ ਮੰਨ ਲਓ ਵੀ ਜਿਵੇਂ ਕਹਿੰਦੇ ਨਾ ਏਜੰਸੀ ਚੋਂ ਕਢਾ ਕੇ ਇੱਧਰ ਹੀ ਲਿਆਂਦਾ ਸਿੱਧਾ, ਸਾਰਾ ਸੌ ਡੇਢ ਸੌ ਡੇਢ ਸੌ ਘੰਟਾ ਚੱਲਿਆ, ਇੱਕ ਸੌ ਸੱਠ ਘੰਟੇ ਹਨਾ। ਦੇ ਸਕਦੇ ਹੋ ਤੁਸੀਂ ਕੰਡੀਸ਼ਨ। ਜੇ ਕਿਸੇ ਭਰਾ ਨੇ ਲੈਣਾ ਹੋਇਆ, ਨੰਬਰ ਆਪਾਂ ਬਾਈਆਂ ਦਾ ਲੈ ਜਾਂਗੇ, ਸਕਰੀਨ ਤੇ ਚਲਾ ਦਿਆਂਗੇ, ਉਹ ਨੰਬਰ ਤੇ ਸੰਪਰਕ ਕਰ ਲਿਓ। ਕਈ ਵਾਰ ਚਾਹਵਾਨ ਹੁੰਦੇ ਆ ਨਾ ਭਰਾ ਨਵਾਂ ਟਰੈਕਟਰ ਲੈਣ ਵਾਸਤੇ ਨਾ, ਤੇ ਡਿਮਾਂਡ ਆ ਜਿਹੜੀ ਉਹ ਵੀ ਤੁਹਾਨੂੰ ਦੱਸਾਂਗੇ। ਤੇ ਬਾਕੀ ਤੁਸੀਂ ਨੰਬਰ ਜਿਹੜਾ ਬਾਈਆਂ ਦਾ ਸਕਰੀਨ ਤੇ ਚਲਾ ਦਾਂਗੇ ਆਪਾਂ, ਉਹ ਨੰਬਰ ਤੇ ਸੰਪਰਕ ਕਰ ਲਿਓ। ਟਾਇਰ ਟੂਰ ਦੇ ਸਕਦੇ ਤੁਸੀਂ ਹਨਾ, ਨੋਵੋ ਛੇ ਸੌ ਪਚਵੰਜਾ, ਟਾਇਰ ਟੂਰ ਜਮਾ ਨਵਾਂ ਆ, ਨਵੀਂ ਕੰਡੀਸ਼ਨ ਆ ਜਮਾ। ਬਾਕੀ ਰੇ ਤੇਈ ਮਾਡਲ ਆ ਹਨਾ, ਤੇ ਡੇਢ ਸੌ ਘੰਟਾ ਚੱਲਿਆ, ਨਵਾਂ ਹੀ ਮੰਨੋ ਤੁਸੀਂ। ਜਿਵੇਂ ਮੰਨ ਲਓ ਵੀ ਸਾਰਾ ਦਸ ਪੰਦਰਾਂ ਦਿਨਾਂ ਵੀਹ ਦਿਨਾਂ ਦਾ ਆਇਆ ਹੋਊ ਟਰੈਕਟਰ। ਤੇ ਬਾਕੀ ਇਹਦੇ ਦੇ ਸਕਦੇ ਤੁਸੀਂ। ਹਾਰ ਹੂਰ ਵੀ ਜਮਾਇਆ ਪਾਇਆ ਪਿਆ ਨਾਲ, ਨਵੇਂ ਟਾਇਰ, ਨਵੀਂ ਕੰਡੀਸ਼ਨ ਜਮਾ, ਨੋਵੋ ਅਰਜਨ ਛੇ ਸੌ ਪਚਵੰਜਾ। ਤੇ ਬਾਕੀ ਤੁਹਾਨੂੰ ਪਤਾ ਹਨਾ ਇਹ ਤਾਂ ਵੀ ਸਾਈਡ ਗੇਅਰ ਹੀ ਆਉਂਦੇ ਹਨਾ। ਦੇ ਸਕਦੇ ਹੋ। ਬਹੁਤ ਪਿਆਰਾ ਕਲਰ ਆ ਟਰੈਕਟਰ ਦਾ, ਤੇ ਤੇਈ ਮਾਡਲ ਆ ਤੁਸੀਂ ਦੇ ਸਕਦੇ ਹੋ ਹਨਾ ਲਿਖਿਆ ਹੋਇਆ। ਤੇ ਨੌ ਲੱਖ ਪਚਾਨਵੇਂ ਹਜ਼ਾਰ ਜਿਹੜੀ ਬਾਈ ਦੀ ਡਿਮਾਂਡ ਆ। ਬਾਕੀ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ, ਕਿਉਂਕਿ ਰੇਟ ਜਿਹੜੇ ਮੰਡੀ ਤੇ ਲਿਖਣੇ ਹੁੰਦੇ ਆ ਹਨਾ। ਤੇ ਬਾਕੀ ਇਹਦੇ ਘੱਟ ਵੱਧ ਜਿਹੜਾ ਫੋਨ ਤੇ ਗੱਲਬਾਤ ਹੋ ਕੇ ਹੋ ਜੂ, ਜੇ ਤੁਸੀਂ ਚਾਹਵਾਨ ਹੋ ਟਰੈਕਟਰ ਲੈਣ ਦੇ। ਤੇ ਅੱਗੇ ਜਿਵੇਂ ਇੱਧਰ ਸੋਨਾਲੀਕਾ ਖੜਾ, ਅੱਗੇ ਵੀ ਤੁਹਾਨੂੰ ਦਿਖਾਉਣੇ ਆ ਹਨਾ। ਤੇ ਨਵੇਂ ਕੰਡੀਸ਼ਨ ਦੇ ਵਿੱਚ ਜਿਹੜੇ ਟਰੈਕਟਰ ਮੰਡੀ ਤੇ ਪਹੁੰਚੇ ਹੋਏ ਆ, ਇਹ ਵੀ ਇੱਕੀ ਮਾਡਲ ਆ, ਸੱਤ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ ਇਹਦੀ। ਦੇ ਸਕਦੇ ਹੋ ਤੁਸੀਂ। ਸੋਨਾਲੀਕਾ ਲੈਣ ਦੇ ਵੀ ਚਾਹਵਾਨ ਹੁੰਦੇ ਭਰਾ ਵਿੱਚ, ਤੇ ਡੀ I ਸੱਠ ਦਾ ਸੋਨਾਲੀਕਾ ਦੇਖ ਸਕਦੇ ਤੁਸੀਂ। ਕੰਡੀਸ਼ਨ ਇਹਦੀ ਵੀ ਜਮਾਂ ਨਵੀਂ ਪਈ ਆ, ਟਾਇਰ ਟੂਰ ਵੀ ਵਧੀਆ ਪਏ ਆ ਜਮਾਂ, ਮੂਹਰਲੇ ਟਾਇਰ ਵੀ ਨਵੇਂ ਆ, ਮਗਰਲੇ ਟਾਇਰ ਆ ਅੱਸੀ ਪਚਾਸੀ ਪੈਸੇ ਲਾ ਲਓ ਤੁਸੀਂ। ਤੇ ਬਾਕੀ ਕੰਡੀਸ਼ਨ ਜਿਹੜੀ ਤੁਸੀਂ ਦੇਖ ਸਕਦੇ ਹੋ ਨਾ ਸੀਟਾਂ ਸੂਟਾਂ ਦੀ, ਤੇ ਨਵੀਂ ਹਾਲਤ 'ਚ ਪਿਆ ਗਾ, ਬਾਕੀ ਦੇਖ ਸਕਦੇ ਹੋ ਹਨਾ। ਤੇ ਇੱਕੀ ਮਾਡਲ ਆ, ਸੱਤ ਪੰਦਰਾਂ ਡਿਮਾਂਡ ਆ ਇਹਦੀ। ਬਾਕੀ ਇੱਧਰ ਦੇਖ ਸਕਦੇ ਤੁਸੀਂ ਮਹਿੰਦਰਾ ਖੜਾ ਛੇ ਸੌ ਪੰਜ ਡੀ I Arjan Novo ਇਹ ਵੀ, ਤੇ ਇਹ ਹੈਗਾ ਵੀਹ ਮਾਡਲ ਆ, ਸੱਤ ਪੰਦਰਾਂ ਇਹਦੀ ਡਿਮਾਂਡ ਆ, ਦੇਖ ਸਕਦੇ ਤੁਸੀਂ। ਇਹ ਵੀ ਟਰੈਕਟਰ ਬਹੁਤ ਸੋਹਣਾ ਪਿਆ ਗਾ, ਸੱਤ ਪੰਦਰਾਂ ਡਿਮਾਂਡ ਆ ਇਹਦੀ, ਸਾਫ਼ ਕੰਡੀਸ਼ਨ 'ਚ ਪਿਆ ਜਮਾ। ਤੇ ਬਾਕੀ ਇਹਦੇ ਮਾਡਲ ਨੇ ਉੱਚੇ ਮਾਡਲ ਆ ਹਨਾ, ਕੋਈ ਬਾਹਲੇ ਨੀਵੇਂ ਮਾਡਲ ਨਹੀਂ ਹੈਗੇ। ਤੇ ਜਿਵੇਂ ਤੁਸੀਂ ਇੱਧਰ ਬਰਨਾਲੇ ਟਰੈਕਟਰ ਮੰਡੀ ਤੇ ਆਪਾਂ ਪਹੁੰਚੇ, ਇੱਧਰ ਸੋਨਾਲੀਕਾ ਸੱਤ ਸੌ ਪੰਜਾਹ ਖੜਾ ਗਾ, ਉੱਨੀ ਮਾਡਲ ਆ, ਪੰਜ ਪਚਾਨਵੇਂ ਡਿਮਾਂਡ ਆ, ਦੇਖ ਸਕਦੇ ਤੁਸੀਂ। ਬਾਕੀ ਜੇ ਕਿਸੇ ਭਰਾ ਨੇ ਜਿਹੜਾ ਅਰਜਨ ਲੈਣਾ ਹੋਇਆ ਟਰੈਕਟਰ, ਤਾਂ ਇਹਦੇ ਵਾਸਤੇ ਜਿਹੜਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਹ ਨੰਬਰ ਤੇ ਸੰਪਰਕ ਕਰ ਲਿਓ। ਬਾਕੀ ਇਹਦੇ ਹੋਰ ਵੀ ਭਰਾਵਾਂ ਕੋਲੇ ਹਨਾ ਟਰੈਕਟਰ ਹੁੰਦੇ ਹੈਗੇ, ਉਹਨਾਂ ਲਈ ਵੀ ਤੁਸੀਂ ਜਿਹੜਾ ਪੁੱਛ ਪੜਤਾਲ ਜਿਹੜੀ ਬਾਈਆਂ ਤੋਂ ਕਰਕੇ ਟਰੈਕਟਰ ਕੋਈ ਵੀ ਦੇ ਸਕਦੇ ਹੋ ਬਾਈਆਂ ਕੋਲੇ ਆ ਕੇ ਹਨਾ। ਟਰੈਕਟਰ ਮੰਡੀ ਤੇ ਜਿਹੜੇ ਟਰੈਕਟਰ ਪਹੁੰਚੇ ਹੋਏ ਆ ਦੇ। ਦੋਸਤੋ, ਤੁਹਾਨੂੰ ਇੱਕ ਆਪਾਂ ਨਾ ਨੌ ਸੌ ਉਣਹੱਤਰ ਅੱਠ ਸੌ ਪਚਵੰਜਾ ਸਵਰਾਜ ਦਿਖਾਉਣੇ ਹੈਗੇ। ਮੂਹਰਲੇ ਟਾਇਰ ਵੀ ਦੇਖ ਸਕਦੇ ਹੋ ਤੁਸੀਂ ਹਨਾ, ਜਿਵੇਂ ਇਹਦੇ ਨੌ ਪੰਜ ਚੌਵੀ ਦੇ ਹੈਗੇ, ਤੇ ਜਮਾਂ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਹੈਗਾ, ਤੇ ਬਾਈ ਮਾਡਲ ਆ, ਤੇ ਦੇਖ ਸਕਦੇ ਹੋ ਤੁਸੀਂ ਹਨਾ। ਜੇ ਕਿਸੇ ਭਰਾ ਨੇ ਲੈਣਾ, ਨੰਬਰ ਜਿਹੜਾ ਬਾਈਆਂ ਦਾ ਆਪਾਂ ਸਕਰੀਨ ਤੇ ਚਲਾ ਦਾਂਗੇ। ਟਾਇਰ ਟੂਰ ਬਿਲਕੁਲ ਓਕੇ ਆ ਜਮਾਂ, ਨਵੀਂ ਹਾਲਤ ਆ, ਨਵੀਂ ਕੰਡੀਸ਼ਨ ਆ ਜਮਾਂ, ਬਾਈ ਮਾਡਲ ਆ, ਦੇਖ ਸਕਦੇ ਹੋ। ਡਿਮਾਂਡ ਜਿਹੜੀ ਦਸ ਲੱਖ ਪੈਂਤੀ ਹਜ਼ਾਰ ਬਾਈ ਕਰਦੇ ਹੈਗੇ, ਤੇ ਪੰਜਾਬ ਨੰਬਰ ਆ ਪੀ ਵੀ ਪੈਂਹਠ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਹਨਾ, ਹਾਲਤ ਟਰੈਕਟਰ ਦੀ ਬਹੁਤ ਸੋਹਣੀ ਆ, ਸਾਫ ਸੁਥਰਾ ਪਿਆ ਜਮਾ, ਦੇਖੋ ਤੁਸੀਂ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਇਹ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ ਜੇ ਕਿਸੇ ਭਰਾ ਨੇ ਨੌ ਸੌ ਉਣਹੱਤਰ ਸਵਰਾਜ ਟਰੈਕਟਰ ਖਰੀਦਣਾ, ਦੇਖ ਸਕਦੇ ਹੋ ਤੁਸੀਂ। ਫੋਰ ਬਾਈ ਫੋਰ ਆ, ਤੇ ਦੇਖੋ ਪੂਰੀ ਸੋਹਣੀ ਹਾਲਤ ਦੇ ਵਿੱਚ ਪਿਆ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਇਹ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ।